Hello dear students, welcome back to my YouTube channel. ਸੋ ਚਲੋ ਰਾਜੇ, ਕਾਫੀ ਟਾਈਮ ਤੋਂ ਕਾਫੀ ਬੱਚਿਆਂ ਦੇ ਕਮੈਂਟਸ ਆ ਰਹੇ ਹੈ ਜਾਂ ਫਿਰ telegram channel ਤੇ ਬੱਚੇ ਕੁਐਸਚਨਸ ਪੁੱਛ ਰਹੇ ਆ, ਮੈਮ ਇਹ ਟੌਪਿਕ syllabus ਦੇ ਵਿੱਚ ਹੈ ਜਾਂ ਨਹੀਂ ਹੈ। ਸੋ ਇਸ ਪੀਡੀਐਫ ਦੇ ਵਿੱਚ ਸਿਰਫ ਉਹੀ ਟੌਪਿਕ ਹੈ ਬੱਚੇ ਜਿਹੜੇ ਅਸੀਂ syllabus ਦੇ ਵਿੱਚ ਬਿਲਕੁਲ ਨਹੀਂ ਕਰਨੇ, ਠੀਕ ਹੈ। ਸੋ ਹੁਣ ਦੇ syllabus ਦੇ ਵਿੱਚ ਦੋ ਹਜ਼ਾਰ ਤੇਈ ਚੌਵੀ ਦੇ ਬੱਚੇ ਜੋ ਬੈਚ ਹੈ, ਇਸ ਟਾਈਮ ਜਿਹੜਾ ਬੱਚਿਆਂ ਨੇ ਫਾਈਨਲ ਐਗਜ਼ਾਮ ਦੇਣੇ ਬੱਚੇ, ਉਹਨਾਂ ਸਟੂਡੈਂਟਸ ਨੇ ਇਹ ਵਾਲੇ ਕੁਐਸਚਨਸ ਨਹੀਂ ਕਰਨੇ। ਸੋ ਮੈਂ ਯੂਨਿਟ ਵਾਈਜ਼ ਬੱਚੇ ਪੀਡੀਐਫ ਬਣਾ ਦਿੱਤੀ ਆ। ਪੀਡੀਐਫ ਜਿਹੜੀ ਆ ਤੁਹਾਨੂੰ Telegram channel Physics with Rimple ma'am ਦੇ ਉੱਪਰ ਮਿਲ ਜੇਗੀ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ ਜਾਂ ਫਿਰ ਬੱਚੇ ਹੁਣ ਵੀ ਵੀਡੀਓ ਤੋਂ ਦੇਖ ਸਕਦੇ ਆ। ਸਭ ਤੋਂ ਪਹਿਲਾਂ ਬੱਚੇ ਯੂਨਿਟ ਵਨ ਦੇ ਵਿੱਚ ਤੁਸੀਂ ਸਾਰਾ syllabus ਕਰਨਾ ਹੈ। ਯੂਨਿਟ ਵਨ ਦੇ ਵਿੱਚ ਬੱਚੇ ਕੁਝ ਵੀ ਇੱਦਾਂ ਦਾ ਨਹੀਂ ਆ ਜੋ ਅਸੀਂ ਛੋੜ ਕੇ ਜਾਣਾ, ਠੀਕ ਹੈ। ਆਲਮੋਸਟ ਬੱਚੇ ਸਭ ਕੁਝ ਕਰਨਾ ਆ, ਜਿੱਦਾਂ ਗੌਸ ਥਿਓਰਮ ਹੋ ਗਿਆ, ਕਪੈਸਿਟਰ ਬੱਚੇ, ਡਾਇਲੈਕਟ੍ਰਿਕ ਸਲੈਬ ਮੋਸਟ ਇੰਪੋਰਟੈਂਟ ਹੈ, ਹੈ ਨਾ। ਇਲੈਕਟ੍ਰਿਕ ਪੋਟੈਂਸ਼ੀਅਲ ਵਾਲਾ ਕੁਐਸਚਨਸ ਬੱਚੇ ਮੋਸਟ ਇੰਪੋਰਟੈਂਟ ਹੈ, ਮਤਲਬ ਇਹ ਕੁਐਸਚਨਸ ਕਰਕੇ ਜਾਣੇ ਆ। ਯੂਨਿਟ ਵਨ ਦੇ ਵਿੱਚ ਬੱਚੇ ਕੁਝ ਵੀ ਇੱਦਾਂ ਦਾ ਟੌਪਿਕ ਨਹੀਂ ਆ ਜੋ ਸਾਡਾ Reduced syllabus ਦੇ ਅੰਦਰ ਹੈ। ਹੁਣ ਯੂਨਿਟ ਟੂ ਦੇ ਵਿੱਚ ਆ ਜਾਓ ਬੱਚੇ। ਯੂਨਿਟ ਟੂ ਦੇ ਵਿੱਚ ਕੀ ਹੈ? ਸੋ ਇਹਦੇ ਵਿੱਚ ਬੱਚੇ ਪਹਿਲੇ ਨੰਬਰ ਤੇ ਆ ਕਾਰਬਨ ਰਜਿਸਟਰਸ। ਕਾਰਬਨ ਰਜਿਸਟਰ ਬੱਚੇ ਜਿਹਦੇ ਵਿੱਚ ਜਿਹੜਾ ਅਸੀਂ ਕਲਰ ਕਲਰ ਕਾਰਬਨ ਕੋਡ ਨਿਕਾਲਦੇ ਹਾਂ, ਹੈ ਨਾ, ਕਿ ਇੱਥੇ ਤਿੰਨ ਕਲਰਸ ਦਿੱਤੇ ਹੋਏ, ਇੱਕ ਕਲਰ ਇੱਥੇ ਹੈ। ਸੋ ਇਹ ਵਾਲਾ ਬੱਚੇ ਰਜਿਸਟਰ ਵਾਲੇ ਜਿਹੜੇ ਕੁਐਸਚਨਸ ਆ, ਨੂਮੈਰੀਕਲਸ ਆ, ਅਸੀਂ ਇਹਨਾਂ ਵਿੱਚੋਂ ਕੋਈ ਵੀ ਟੌਪਿਕ ਨਹੀਂ ਕਰਕੇ ਜਾਣਾ, ਠੀਕ ਹੈ ਜੀ। ਕਾਰਬਨ ਰਜਿਸਟਰ ਦਾ ਹੀ ਬੱਚੇ ਪਾਰਟ ਹੈ colour code for carbon resistors. Clear ਹੋ ਗਿਆ? ਨਾ ਇਹਦਾ ਕੋਈ ਨੂਮੈਰੀਕਲ ਕਰਨਾ ਹੈ ਬੱਚੇ, ਨਾ ਹੀ ਕੁਐਸਚਨ ਕਰਨਾ ਹੈ। ਨੈਕਸਟ ਆ resistance in series and parallel. ਬੱਚੇ ਇਹ ਟੌਪਿਕ ਪਹਿਲਾਂ ਅਗਰ ਤੁਸੀਂ ਦਸ ਇਅਰ ਉਠਾ ਕੇ ਦੇਖੋ ਬੱਚੇ, ਰੈਜ਼ਿਸਟੈਂਸ ਇਨ ਸੀਰੀਜ਼ ਪੈਰਲਲ ਦੇ ਨੂਮੈਰੀਕਲਸ ਬਹੁਤ ਜ਼ਿਆਦਾ ਇੰਪੋਰਟੈਂਟ ਸੀ, ਬਟ ਇਸ ਟਾਈਮ ਜਿਹੜਾ ਸਾਡੇ syllabus ਦੇ ਵਿੱਚ ਅਸੀਂ ਇਹ ਟੌਪਿਕ ਨਹੀਂ ਕਰਨਾ, ਇਹਦਾ ਮਤਲਬ ਇਹਦੇ ਨੂਮੈਰੀਕਲਸ ਵੀ ਅਸੀਂ ਨਹੀਂ ਕਰਾਂਗੇ। ਉਸ ਤੋਂ ਬਾਅਦ ਬੱਚੇ ਪੋਟੈਂਸ਼ੀਓਮੀਟਰ, ਇਹ ਵੀ ਮੋਸਟ ਇੰਪੋਰਟੈਂਟ ਟੌਪਿਕ ਸੀਗਾ ਪਹਿਲਾਂ, ਠੀਕ ਹੈ। ਜਿੰਨੀਆਂ ਵੀ ਹੈਲਪਿੰਗ ਬੁੱਕਸ ਕਹਿ ਲਓ ਜਾਂ ਤੁਹਾਡੀਆਂ ਬੱਚੇ ਮਾਡਰਨ ਦਿਨੇਸ਼ ਦੀਆਂ ਬੁੱਕਸ ਕਹਿ ਲਓ, ਉਹਨਾਂ ਦੇ ਵਿੱਚ ਇਹ ਟੌਪਿਕ ਬਹੁਤ ਅੱਛਾ ਦਿੱਤਾ ਹੁੰਦਾ ਆ ਕਿਉਂਕਿ ਇੰਪੋਰਟੈਂਟ ਸੀ। ਬਟ ਇਸ ਟਾਈਮ ਪੋਟੈਂਸ਼ੀਓਮੀਟਰ ਦੇ ਵਿੱਚ ਦੋ ਐਪਲੀਕੇਸ਼ਨਸ ਆ। ਇੱਕ ਐਪਲੀਕੇਸ਼ਨ ਹੈਗੀ ਆ ਬੱਚੇ ਪੋਟੈਂਸ਼ੀਅਲ ਜਿਹੜੀ ਆ ਮੈਜਰ ਕਰਨਾ ਪੋਟੈਂਸ਼ੀਅਲ ਡਿਫਰੈਂਸ, ਉਹ ਵੀ ਨਹੀਂ ਅਸੀਂ ਕਰਨਾ। ਸੈਕਿੰਡ ਇਹਦੀ ਐਪਲੀਕੇਸ਼ਨ ਆ to compare E M F of the two cells, ਮਤਲਬ ਪੋਟੈਂਸ਼ੀਓਮੀਟਰ ਦੇ ਵਿੱਚ ਦੋ ਆਰਟੀਕਲਸ ਆ, ਦੋਨੋਂ ਆਰਟੀਕਲਸ ਅਸੀਂ ਨਹੀਂ ਕਰਨੇ। ਸਿਕਸਥ ਟੌਪਿਕ ਜਿਹੜਾ ਸੈਕਿੰਡ ਯੂਨਿਟ ਦੇ ਵਿੱਚ ਅਸੀਂ ਨਹੀਂ ਕਰਨਾ, ਉਹ ਹੈਗਾ measuring of internal resistance of the cell, ਜਿਹਦੇ ਵਿੱਚ ਬੱਚੇ E minus V minus one R ਆਹ ਵਾਲਾ ਆਨਸਰ ਆਂਦਾ ਲਾਸਟ ਦੇ ਵਿੱਚ, ਇਹ ਵਾਲਾ V over E ਆ ਨਾ। ਸੋ ਇਹ ਵਾਲਾ ਜਿਹੜਾ ਕੁਐਸਚਨ ਆ ਅਸੀਂ ਨਹੀਂ ਕਰਨਾ। ਬੱਚੇ ਇਹ ਸਾਰੇ ਉਹ ਟੌਪਿਕਸ ਆ ਜਿਹੜੇ ਅਸੀਂ ਆਪਣੇ ਫਾਈਨਲ ਐਗਜ਼ਾਮ ਦੇ ਲਈ ਪ੍ਰਿਪੇਅਰ ਨਹੀਂ ਕਰਨੇ। I hope ਤੁਹਾਨੂੰ ਡਾਊਟ ਕਲੀਅਰ ਹੋ ਗਿਆ ਹੋਏਗਾ ਸੈਕਿੰਡ ਯੂਨਿਟ ਦੇ ਵਿੱਚ ਬੱਚੇ। ਇਸ ਤੋਂ ਇਲਾਵਾ ਵੀ ਤੁਹਾਨੂੰ ਕੋਈ ਡਾਊਟ ਹੋਵੇ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ।
ਅੱਛਾ ਬੱਚੇ, ਬਹੁਤ ਸਾਰੇ ਬੱਚੇ telegram channel ਦੇ ਉੱਪਰ ਪਰਸਨਲ ਮੈਸੇਜ ਕਰਦੇ ਆ। ਹੁਣ ਬੱਚੇ, telegram channel ਇੰਨਾ ਕੁ ਜ਼ਿਆਦਾ ਮੈਸੇਜਸ ਆ, ਕਿਉਂਕਿ ਟੈਸਟ ਵੀ ਮੈਂ ਰੋਜ਼ ਲੈਂਦੀ ਆ, ਹੈ ਨਾ, ਤਾਂ ਟੈਸਟ ਵੀ ਪਏ ਹੁੰਦੇ ਆ। ਕੁਝ ਬੱਚਿਆਂ ਦੇ ਟੈਸਟ ਵੀ ਸਕਿਪ ਹੋ ਰਹੇ ਆ ਕਿਉਂਕਿ ਅਨਨਸੈਸਰਲੀ ਮੈਸੇਜਸ ਬਹੁਤ ਜ਼ਿਆਦਾ ਆ ਰਹੇ ਆ, ਹੈ ਨਾ। ਬੱਚੇ, ਗਰੁੱਪ ਬਣਾਇਆ ਜਾਂਦਾ ਤਾਂ ਕਿ ਤੁਸੀਂ ਉੱਥੇ ਡਾਊਟਸ ਪੁੱਛ ਸਕੋ। ਹੁਣ ਪਰਸਨਲੀ ਮੈਸੇਜ ਆਉਂਦੇ ਤਾਂ ਬੱਚੇ, ਪਰਸਨਲੀ ਮੈਂ ਇੰਨੇ ਮੈਸੇਜ ਚੈੱਕ ਨਹੀਂ ਕਰ ਪਾਉਂਦੀ। ਅਨਨਸੈਸਰੀ ਮੈਸੇਜਸ ਹੋਣ ਕਰਕੇ ਬੱਚੇ, ਕਾਫੀ ਬੱਚਿਆਂ ਦੇ ਟੈਸਟ ਵੀ ਸਕਿਪ ਹੋ ਰਹੇ ਆ। ਸੋ ਪਲੀਜ਼ ਬੱਚੇ, telegram channel 'ਤੇ ਜਾਂ ਤਾਂ ਗਰੁੱਪ ਦੇ ਵਿੱਚ ਪੁੱਛ ਲਓ ਜਾਂ ਬੱਚੇ ਟੈਲੀ ਇੱਥੇ YouTube ਦੇ ਕਮੈਂਟ ਸੈਕਸ਼ਨ 'ਚ ਪੁੱਛ ਲਓ, ਕਿਉਂਕਿ ਕਮੈਂਟ ਬੱਚੇ ਆਲਮੋਸਟ ਮੈਂ ਚੈੱਕ ਕਰਦੀ ਰਹਿੰਦੀ ਹਾਂ, ਹੈ ਨਾ, ਕਿਉਂਕਿ ਇੱਥੇ ਕਹਿ ਲਓ ਅਲੱਗ ਤੋਂ ਬਾਕਸਿਸ ਨਹੀਂ ਹੁੰਦੇ, ਇੱਕ ਹੀ ਵੀਡੀਓ ਦੇ ਵਿੱਚ ਸਾਰੇ ਕਮੈਂਟਸ ਆ ਜਾਂਦੇ ਤਾਂ ਪੜ੍ਹ ਹੋ ਜਾਂਦੇ ਆ। ਸੋ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਬੱਚੇ ਕਮੈਂਟ ਕਰ ਦਿਓ ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੋਵੇ। ਸੈਕਿੰਡ ਯੂਨਿਟ ਦੇ ਵਿੱਚ ਆਓ ਬੱਚੇ। ਸੈਕਿੰਡ ਯੂਨਿਟ ਦੇ ਵਿੱਚ ਸੋਲੇਨਾਈਡ, ਟਰੋਇਡਲ ਸੋਲੇਨਾਈਡ। ਬੱਚੇ, ਇੱਕ ਹੈਗਾ ਆ ਸਟ੍ਰੇਟ ਸੋਲੇਨਾਈਡ, ਜਿਹਦੇ ਵਿੱਚ ਆਹ ਵਾਲਾ ਆਰਟੀਕਲ ਹੈ, ਹੈ ਨਾ, ਕਿ ਇੱਥੇ ਸਾਡਾ ਜਿਹੜਾ ਮੈਗਨੈਟਿਕ ਫੀਲਡ ਆ ਉਹ ਏ ਬੀ ਆ, ਇੱਥੇ ਆ ਬੀ ਸੀ ਔਰ ਡੀ ਆ। ਇਹ ਵਾਲਾ ਬੱਚੇ ਮੋਸਟ ਇੰਪੋਰਟੈਂਟ ਆਰਟੀਕਲ ਆ, ਕਿਉਂਕਿ ਇਹ ਕਿਹੜਾ ਆ? ਸਟ੍ਰੇਟ ਲਾਈਨ, ਸਟ੍ਰੇਟ ਲਾਈਨ ਵਾਲਾ ਆਰਟੀਕਲ ਹੈ। ਇਸ ਤੋਂ ਬਾਅਦ ਆਉਂਦਾ ਹੈ ਬੱਚੇ ਟਰੋਇਡਲ ਸੋਲੇਨਾਈਡ। ਟਰੋਇਡਲ ਸੋਲੇਨਾਈਡ ਦੇ ਵਿੱਚ ਕੁਝ ਐਦਾਂ ਦੀ ਡਾਇਗਰਾਮ ਸੀਗੀ, ਠੀਕ ਹੈ। ਇਹ ਵਾਲਾ ਆਰਟੀਕਲ ਅਸੀਂ ਨਹੀਂ ਕਰਨਾ। ਬੱਚੇ, ਵੀਡੀਓ ਨੂੰ ਕੇਅਰਫੁਲੀ ਸੁਣੋ, ਧਿਆਨ ਨਾਲ ਸੁਣੋ ਔਰ ਵੀਡੀਓ ਐਂਡ ਤੱਕ ਸੁਣੋ ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਹੋਵੇ। ਬਹੁਤ ਸਾਰੀਆਂ ਚੀਜ਼ਾਂ ਬੱਚੇ ਮੈਂ ਵੀਡੀਓ ਦੇ ਵਿੱਚ ਐਕਸਪਲੇਨ ਕਰਦੀ ਹਾਂ, ਫਿਰ ਵੀ ਬੱਚੇ ਉਹੀ ਚੀਜ਼ ਨੂੰ ਲੈ ਕੇ ਡਾਊਟ ਦੇ ਵਿੱਚ ਰਹਿੰਦੇ ਆ। ਇਸ ਕਰਕੇ ਵੀਡੀਓ ਕੇਅਰਫੁਲੀ ਸੁਣੋ ਔਰ ਐਂਡ ਤੱਕ ਸੁਣੋ, ਠੀਕ ਹੈ। ਸੋ ਟਰੋਇਡਲ ਸੋਲੇਨਾਈਡ ਜਿਹੜਾ ਸਾਡੇ syllabus ਦੇ ਵਿੱਚ ਨਹੀਂ ਆ, ਟਰੋਇਡਲ ਨਹੀਂ ਆ, straight solenoid most important article ਹੈ। ਨੈਕਸਟ ਬੱਚੇ ਆ ਤੁਹਾਡਾ ਸਾਈਕਲੋਟਰੋਨ। ਬੱਚੇ, ਸਾਈਕਲੋਟਰੋਨ ਵੀ ਜਿਹੜਾ ਹੁਣ ਟੌਪਿਕ ਨਹੀਂ ਆ ਔਰ ਨਾ ਹੀ ਇਹਦਾ ਕੋਈ ਨੂਮੈਰੀਕਲ ਕਰਨਾ। ਬਟ ਬੱਚੇ, ਇੱਕ ਆਰਟੀਕਲ ਹੈ ਕਿ ਜਿਹੜਾ ਚਾਰਜ ਪਾਰਟੀਕਲ ਆ ਉਹ ਮੈਗਨੈਟਿਕ ਫੀਲਡ ਦੇ ਅੰਦਰ ਜਿਹੜਾ ਮੂਵ ਕਰਦਾ, ਹੈ ਨਾ, ਉੱਥੇ ਵੀ ਤੁਹਾਡੇ ਕੁਐਸਚਨਸ ਆ, ਜਿਹੜੇ ਵੈਲੋਸਿਟੀ ਆ, ਰੇਡੀਅਸ ਆ, ਉੱਥੇ ਤੁਸੀਂ ਫਾਈਂਡ ਆਊਟ ਕਰਨੀ ਹੁੰਦੀ ਆ, ਠੀਕ ਹੈ। ਉਹ ਕੁਐਸਚਨ, ਉਹ ਵਾਲੇ ਬੱਚੇ ਨੂਮੈਰੀਕਲਸ ਸਟਿਲ ਤੁਹਾਡੇ syllabus ਦੇ ਵਿੱਚ ਹੈਗੇ ਆ, ਕਿਉਂਕਿ ਉਹ ਮੈਗਨੈਟਿਕ ਫੀਲਡ ਦਾ ਟੌਪਿਕ ਆ ਗਿਆ। ਕਲੀਅਰ ਹੋ ਗਿਆ? ਜਿਹਦੇ ਵਿੱਚ ਬੱਚੇ Q V divided by M V R is equals to Q V divided by M B, ਆਹ ਵਾਲੇ ਕੁਐਸਚਨਸ ਆ। ਬੱਚੇ, ਇਹ ਨੂਮੈਰੀਕਲਸ ਤੁਸੀਂ ਹੁਣ ਵੀ ਕਰਨੇ ਆ, ਕਿਉਂਕਿ ਇਹ ਕਿਹਦਾ ਪਾਰਟ ਹੈ? Charge particle moving in a magnetic field, ਉਹਦੇ ਆ ਰਿਜ਼ਲਟ ਆਉਂਦੇ ਆ। ਸੋ ਇਹ ਨਾ ਦੇਖਣਾ ਵੀ ਇਹੀ ਸਾਈਕਲੋਟਰੋਨ ਦੇ ਫਾਰਮੂਲਾ ਆ, ਸੋ ਅਸੀਂ ਇਹ ਨੂਮੈਰੀਕਲਸ ਨਹੀਂ ਕਰਨੇ। ਬੱਚੇ, ਇਹ ਨੂਮੈਰੀਕਲਸ ਕਰਨੇ ਆ। ਕਲੀਅਰ ਹੋ ਗਿਆ? ਸੋ ਬੱਚੇ, ਆਪਣੀ ਕਨਫਿਊਜ਼ਨ ਦੂਰ ਕਰ ਲਓ। ਸਾਈਕਲੋਟਰੋਨ ਟੌਪਿਕ ਨਹੀਂ ਕਰਨਾ, ਇਹਦੇ ਨੂਮੈਰੀਕਲਸ ਅਸੀਂ ਨਹੀਂ ਕਰਨੇ, but M Q B divided by M V, ਬੱਚੇ ਇਹ ਵਾਲੇ ਕੁਐਸਚਨਸ ਜਿਹੜੇ ਆ ਇਹ Charge particle in a magnetic field ਦੇ ਰਿਜ਼ਲਟ ਵੀ ਆਲਮੋਸਟ ਸੇਮ ਸੇਮ ਆਨਸਰਸ ਆ ਰਹੇ ਬੱਚੇ, ਇਹਦੇ ਨੂਮੈਰੀਕਲਸ ਅਸੀਂ ਕਰਨੇ ਆ, ਠੀਕ ਹੈ। ਨੈਕਸਟ ਟੌਪਿਕ ਆ ਜਾਓ ਬੱਚੇ, magnetic dipole moment of a revolving electron. So revolving electron ਵਾਲਾ ਬੱਚੇ, ਜਿਹਦੇ ਵਿੱਚ ਤੁਸੀਂ ਕਹਿ ਲਓ angular momentum etcetera find out ਕਰਦੇ ਆ, ਇਹ ਵਾਲਾ ਕੁਐਸਚਨ ਜਿਹੜਾ ਅਸੀਂ ਨਹੀਂ ਕਰਨਾ। ਨੈਕਸਟ ਆ ਜਾਓ, ਇਲੈਕਟ੍ਰੋਮੈਗਨੇਟ ਕੀ ਆ, ਉਹਦੇ ਫੈਕਟਰ ਇਫੈਕਟਿੰਗ ਐਂਡ ਸਟਰੈਂਥ ਤੇ ਪਰਮਾਨੈਂਟ ਮੈਗਨੇਟ। ਆ ਤਾਂ ਬੱਚੇ ਛੋਟੀ ਛੋਟੀ ਡੈਫੀਨੇਸ਼ਨ ਟਾਈਪ ਹੀ ਆ। ਆਹ ਤਿੰਨ ਮੇਜਰ ਆਰਟੀਕਲ ਸੀਗੇ ਜਿਹੜੇ ਹੁਣ ਤੁਹਾਡੇ ਥਰਡ ਯੂਨਿਟ ਦੇ ਵਿੱਚੋਂ ਡਿਲੀਟਡ ਟੌਪਿਕਸ ਦੇ ਵਿੱਚ ਆ। ਕਲੀਅਰ ਹੋ ਗਈ ਬੱਚੇ? ਇਸ ਤੋਂ ਇਲਾਵਾ ਅਗਰ ਤੁਹਾਨੂੰ ਕਿਸੇ ਤਰੀਕੇ ਦਾ ਥਰਡ ਯੂਨਿਟ ਦੇ ਵਿੱਚੋਂ ਡਾਊਟ ਹੋਵੇ, ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਹੁਣ ਆ ਜਾਓ ਬੱਚੇ ਫੋਰਥ ਯੂਨਿਟ। ਹੁਣ ਫੋਰਥ ਯੂਨਿਟ ਦੇ ਵਿੱਚ ਅਸੀਂ ਕੀ ਕੀ ਨਹੀਂ ਪੜ੍ਹਨਾ? ਨੰਬਰ ਵਨ ਬੱਚੇ, ਐਡੀ ਕਰੰਟ। ਐਡੀ ਕਰੰਟ ਜਿਹੜਾ ਆ, ਇਹਦੀਆਂ ਐਪਲੀਕੇਸ਼ਨਸ ਹੋ ਗਿਆ, ਐਡੀ ਕਰੰਟ ਦੀ ਡੈਫੀਨੇਸ਼ਨ ਹੋ ਗਈ, ਹੁਣ ਤੁਸੀਂ ਨਹੀਂ ਕਰਨਾ। ਨੈਕਸਟ ਆ ਜਾਓ ਬੱਚੇ, peak and root mean square value of alternating current. ਬੱਚੇ, ਅਗਰ ਤੁਹਾਡਾ ਟਾਰਗੇਟ ਸੱਤਰ ਆਊਟ ਆਫ ਸੱਤਰ ਵਾਲਾ ਆ, ਤਾਂ ਇਹ ਇੱਕ ਵਾਰੀ ਆਰਟੀਕਲ ਤੁਸੀਂ ਰੀਡ ਆਊਟ ਕਰ ਲੈਣਾ, because ਇਹ ਆਰਟੀਕਲ ਵਿੱਚ ਕੁਝ ਕੁਝ ਸੈਂਪਲ ਪੇਪਰਸ 'ਚ ਮੈਂ ਦੇਖਿਆ ਕਿ ਇਹ ਆਏ ਹੋਏ ਆ, ਹਨਾ। ਸੋ ਅਦਰਵਾਈਜ਼ ਹੁਣ ਇਹ syllabus ਦੇ ਵਿੱਚ ਮੈਂਸ਼ਨ ਨਹੀਂ ਆ, ਸੋ ਇਹ ਟੌਪਿਕ ਅਸੀਂ ਨਹੀਂ ਕਰਨੀ। ਅਗਰ ਤੁਹਾਡਾ ਟਾਰਗੇਟ ਸੱਤਰ ਆਊਟ ਆਫ ਸੱਤਰ ਵਾਲਾ, ਇੱਕ ਵਾਰੀ ਜਸਟ ਰੀਡ ਆਊਟ ਕਰ ਲਓ, ਕਿਉਂਕਿ ਬੱਚੇ ਇੰਪੋਰਟੈਂਟ ਟੌਪਿਕ ਸੀ। ਮੇ ਬੀ ਬੱਚੇ ਕਿਸੇ ਤਰੀਕੇ ਨਾਲ ਅਗਰ ਇਹ ਬਾਈ ਚਾਂਸ ਪੇਪਰ 'ਚ ਆ ਆ ਜਾਂਦਾ ਆ, ਹੋ ਸਕਦਾ ਇਹਦਾ ਗ੍ਰੇਸ ਮਾਰਕ ਮਿਲ ਜਾਵੇ ਜਾਂ ਕੁਛ ਵੀ ਆ। ਅਦਰਵਾਈਜ਼ ਇਹ syllabus 'ਚ ਨਹੀਂ ਆ, ਸਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ, ਬਟ ਸੱਤਰ ਆਊਟ ਆਫ ਸੱਤਰ ਵਾਲੇ ਬੱਚੇ ਇੱਕ ਵਾਰੀ ਇਹਨੂੰ ਰੀਡ ਆਊਟ ਕਰ ਲੈਣ। ਨੈਕਸਟ ਆ ਜਾਓ ਬੱਚੇ, resistance and impedance, phase phasor ਜਿਹੜਾ ਡਾਇਗਰਾਮਸ ਹੁੰਦੇ ਆ, ਇਹ ਜਿਹੜੇ ਆ ਹੁਣ ਸਾਡੇ syllabus ਦੇ ਵਿੱਚ ਨਹੀਂ ਹੈਗੇ। ਕਿਹਦੇ ਨਹੀਂ ਆ? ਐਲ ਆਰ ਆਸੀਲੇਸ਼ਨ ਦੇ ਨਹੀਂ ਆ, ਕੱਲੀ ਐਲ ਸੀ ਐਲ ਸੀ ਆਸੀਲੇਸ਼ਨ ਦੇ। ਅਕ੍ਰੋਸ ਇੰਡਕਟਰ, ਮਤਲਬ ਜਿਹੜੇ ਵਿੱਚ pure inductor, pure capacitor article ਆ, ਸਿਰਫ ਉਹਦੇ ਨਹੀਂ ਆ, ਹਨਾ। But L C R series circuit ਜਿਹੜਾ ਆ, ਉਹ ਇੰਪੋਰਟੈਂਟ ਟੌਪਿਕ ਆ। ਹੁਣ ਬੱਚੇ L C R series topic ਵੀ ਜਿਹੜਾ ਤੁਹਾਡੇ syllabus ਦੇ ਅੰਦਰ ਲਿਖਿਆ ਹੋਇਆ ਕੁਆਂਟੀਟੇਟਿਵ ਪਾਰਟ। ਹੁਣ ਕੁਆਂਟੀਟੇਟਿਵ ਪਾਰਟ ਦਾ ਕੀ ਮਤਲਬ ਹੁੰਦਾ? ਕਿ ਜਿਹੜਾ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ, ਰਿਜ਼ਲਟ ਪਤਾ ਹੋਣਾ ਚਾਹੀਦਾ, ਮਤਲਬ ਇੱਥੋਂ ਨੂਮੈਰੀਕਲਸ ਆ ਸਕਦੇ ਆ। ਜਿਹੜਾ ਆਰਟੀਕਲ ਆਉਣ ਦੇ ਚਾਂਸਿਸ ਹੁਣ ਕਾਫੀ ਘੱਟ ਗਏ। ਬੱਚੇ, ਧਿਆਨ ਨਾਲ ਸੁਣ ਲਓ, L C R series circuit syllabus ਦੇ ਵਿੱਚ ਮੈਂਸ਼ਨ ਕੀਤਾ ਹੋਇਆ ਕੁਆਂਟੀਟੇਟਿਵ ਪਾਰਟ ਓਨਲੀ। ਇਹਦਾ ਮਤਲਬ ਨੂਮੈਰੀਕਲਸ ਇੰਪੋਰਟੈਂਟ ਆ, ਆਰਟੀਕਲ ਲੈਸ ਇੰਪੋਰਟੈਂਟ ਹੈ। ਆਰਟੀਕਲ ਆਉਣ ਦੇ ਚਾਂਸਿਸ ਨਹੀਂ ਆ, ਕਿਉਂਕਿ ਉਹਨਾਂ ਨੇ ਆਰਟੀਕਲ ਹੁਣ syllabus ਦੇ ਵਿੱਚੋਂ ਇੱਕ ਤਰ੍ਹਾਂ ਨਾਲ ਰਿਡਿਊਸ ਕਰ ਦਿੱਤਾ। ਨੈਕਸਟ ਆ ਜਿਹੜਾ ਆ A C across L I L C oscillation. ਬੱਚੇ, ਜਿਹੜਾ ਆਸੀਲੇਸ਼ਨ ਵਾਲਾ, ਆਸੀਲੇਟਰ ਵਾਲਾ ਇੱਕ ਹੈਗਾ ਆ ਕਿ ਜਿਹੜਾ ਆ ਇੱਕ ਇੰਡਕਟਰ ਲੈ ਲਿਆ, ਇੱਕ ਕਪੈਸਿਟਰ ਲੈ ਲਿਆ, ਕਿਹੜਾ ਚਾਰਜ ਹੁੰਦਾ, ਕਿਹੜਾ ਡਿਸਚਾਰਜ ਹੁੰਦਾ, ਇਹ ਵਾਲਾ ਜਿਹੜਾ ਟੌਪਿਕ ਹੈ ਹੁਣ ਤੁਸੀਂ ਨਹੀਂ ਕਰਨਾ। ਕਲੀਅਰ ਹੋ ਗਿਆ ਬੱਚੇ? ਫੋਰਥ ਯੂਨਿਟ ਦੇ ਵਿੱਚੋਂ ਕਲੀਅਰ ਹੋ ਗਿਆ। ਹੁਣ ਬੱਚੇ ਇਸ ਯੂਨਿਟ ਦੇ ਵਿੱਚ ਜਿੱਦਾਂ ਹੁਣ ਕਹਿ ਲਓ ਕਿ ਏਸੀ ਜਨਰੇਟਰ ਹੋ ਗਿਆ, ਟਰਾਂਸਫਾਰਮਰ ਹੋ ਗਿਆ, ਇਹ most important. L C R series circuit ਦੇ ਨੂਮੈਰੀਕਲਸ ਮੋਸਟ ਇੰਪੋਰਟੈਂਟ ਆ, ਹੈ ਨਾ? ਐਲ ਆਰ ਐਲ ਸੀ ਦੇ ਨੂਮੈਰੀਕਲਸ ਇੰਪੋਰਟੈਂਟ ਆ, ਤਾਂ ਉਹ ਅੱਛੀ ਤਰੀਕੇ ਨਾਲ ਕਰ ਲੈਣਾ। ਆ ਇੱਕ ਕੁਝ ਟੌਪਿਕਸ ਆ ਜਿਹੜੇ ਕਿ ਇੰਪੋਰਟੈਂਟ ਹੁਣ ਤੁਹਾਡੇ syllabus ਦੇ ਵਿੱਚੋਂ ਘੱਟ ਹੈ। ਹੁਣ ਨੈਕਸਟ ਆ ਜਾਓ ਬੱਚੇ ਯੂਨਿਟ ਨੰਬਰ ਛੇ ਦੇ ਉੱਪਰ। ਹੁਣ ਯੂਨਿਟ ਛੇ ਦੇ ਵਿੱਚੋਂ ਕਾਫੀ ਬੱਚਿਆਂ ਨੂੰ ਬਹੁਤ ਜ਼ਿਆਦਾ ਕਨਫਿਊਜ਼ਨ ਹੈ, ਅਸੀਂ ਕੀ ਪੜ੍ਹਨਾ, ਕੀ ਨਹੀਂ ਪੜ੍ਹਨਾ। ਧਿਆਨ ਨਾਲ ਦੇਖ ਲਓ ਬੱਚੇ, combination of mirror combination of mirror ਮਤਲਬ ਇੱਕ ਕਨਕੇਵ ਮਿਰਰ, ਕਨਵੈਕਸ ਮਿਰਰ ਨੂੰ ਜਿਹੜਾ ਅਸੀਂ ਕੰਬਾਈਨ ਕਰ ਦਿੱਤਾ, ਉਸ ਤੋਂ ਬਾਅਦ ਕੀ ਹੋਏਗਾ, ਉਹ ਨਹੀਂ ਆ। ਲੇਕਿਨ ਕੰਬੀਨੇਸ਼ਨ ਆਫ ਲੈਂਸਿਸ ਬੱਚੇ ਹੱਲੇ ਵੀ syllabus ਦੇ ਵਿੱਚ ਆ। ਫੋਰ ਐਗਜ਼ਾਮਪਲ, ਇੱਕ ਆਹ ਲੈਂਸ ਰੱਖ ਦਿੱਤਾ ਔਰ ਇੱਕ ਆਹ ਲੈਂਸ ਰੱਖ ਦਿੱਤਾ, ਇਹਨਾਂ ਰਿਲੇਟਡ ਕੋਈ ਨੂਮੈਰੀਕਲ ਆ ਜਾਵੇ। ਅਦਰਵਾਈਜ਼ ਸਾਡੇ ਪੰਜਾਬ ਬੋਰਡ ਦੇ ਵਿੱਚ ਬੱਚੇ ਕੰਬੀਨੇਸ਼ਨ ਕਾਫੀ ਲੈਸ ਇੰਪੋਰਟੈਂਟ ਆ, ਬਟ ਲੈਂਸਿਸ ਪੇਪਰ ਵਿੱਚ ਆ ਸਕਦੇ ਆ, ਮਿਰਰਸ ਨਹੀਂ ਆ ਸਕਦੇ ਕਿਉਂਕਿ syllabus 'ਚ ਹੁਣ ਨਹੀਂ ਆ। ਨੈਕਸਟ ਆ ਬੱਚੇ dispersion of light through a prism। ਬੱਚੇ, ਪ੍ਰਿਜ਼ਮ ਦੇ ਵਿੱਚੋਂ ਜਦੋਂ ਰੇ ਆਫ ਲਾਈਟ ਪਾਸ ਹੁੰਦੀ ਆ ਤਾਂ ਸੱਤ ਕਲਰਸ ਦੇ ਵਿੱਚ ਟੁੱਟ ਜਾਂਦੀ ਹੈ ਨਾ। ਤੁਸੀਂ ਇਹ ਚੀਜ਼ਾਂ ਜਿਹੜੀਆਂ ਆ ਪੜ੍ਹ ਕੇ ਆਏ ਹੋਏ ਹੋਵੋਗੇ ਟੈਂਥ ਦੇ ਵਿੱਚੋਂ। ਇਹ ਪੋਰਸ਼ਨ ਤੁਹਾਡੇ syllabus ਦੇ ਵਿੱਚ ਨਹੀਂ ਆ, ਡਿਸਪਰਜਨ syllabus ਵਿੱਚ ਨਹੀਂ ਆ, ਰਿਫਲੈਕਸ਼ਨ syllabus ਦੇ ਵਿੱਚ ਹੈਗਾ ਆ। ਰਿਫਲੈਕਸ਼ਨ ਕੀ ਆ? ਕਿ ਰੇ ਆਫ ਲਾਈਟ ਗਈ, ਟਕਰਾਈ ਔਰ ਦੂਸਰੇ ਪਾਸੇ ਚਲੇ ਗਈ, ਹੈ ਨਾ? ਸੋ ਆਹ ਤੁਹਾਡਾ ਐਂਗਲ ਆਈ ਬਣ ਗਿਆ, ਈ ਐਂਗਲ ਬਣ ਗਿਆ। ਬੱਚੇ, prism, angle of prism syllabus 'ਚ ਹੈਗਾ ਆ, ਇਹ ਬੱਚੇ ਕਰਨਾ ਆ, ਇੰਪੋਰਟੈਂਟ ਟੌਪਿਕ ਆ। ਲੇਕਿਨ ਡਿਸਪਰਜਨ ਜਿਹੜਾ ਸੈਵਨ ਕਲਰਸ ਦੇ ਵਿੱਚ ਟੁੱਟ ਜਾਂਦਾ ਆ, ਠੀਕ ਆ, ਕੋਚਿਸ ਲਾਅ ਵਗੈਰਾ, ਉਹ ਅਸੀਂ ਨਹੀਂ ਕਰਨੇ। ਕਲੀਅਰ ਹੋ ਗਿਆ? ਬਾਅਦ ਵਿੱਚ ਇਹਦੀ ਹੀ some natural phenomenas of due to sunlight, ਮਤਲਬ ਸਕੈਟਰਿੰਗ ਦੇ ਕੁਐਸਚਨਸ ਆ ਬੱਚੇ ਇਹ, ਠੀਕ ਆ। ਸਕੈਟਰਿੰਗ ਹੁਣ ਅਸੀਂ ਨਹੀਂ ਕਰਨੀ, ਜਿਹੜਾ ਸਨ ਆ ਉਹ ਰੈੱਡ ਕਿਉਂ ਹੁੰਦਾ ਆ, ਸਕਾਈ ਬਲੂ ਕਿਉਂ ਹੁੰਦਾ ਆ, ਐਕਸੈਟਰਾ। ਮਤਲਬ ਕਿ ਸਕੈਟਰਿੰਗ ਦੇ ਕੁਐਸਚਨਸ ਜਿਹੜੇ ਆ ਉਹ ਅਸੀਂ ਨਹੀਂ ਕਰਨੇ। ਨੈਕਸਟ ਬੱਚੇ, resolving power of microscope, astronomical telescope, ਇਹ ਅਸੀਂ ਨਹੀਂ ਕਰਨੀ। ਛੋਟੇ ਛੋਟੇ ਕੁਐਸਚਨ ਸੀਗੇ ਬੱਚੇ ਇਹ, ਸਮ ਟਾਈਮ ਲੌਂਗ ਕੁਐਸਚਨ ਦੇ ਨਾਲ ਕੰਬਾਈਨ ਹੋ ਕੇ ਆ ਜਾਂਦਾ ਸੀ, ਕਈ ਵਾਰੀ ਟੂ ਮਾਰਕਸ ਦਾ ਅਲੱਗ ਤੋਂ ਕੁਐਸਚਨ ਆ ਜਾਂਦਾ ਸੀ। ਸੋ ਇਹ ਹੁਣ ਅਸੀਂ ਨਹੀਂ ਕਰਨਾ। ਹੁਣ ਦੇਖੋ, ਸਕੈ polarization by scattering and reflection, ਹੈ ਨਾ ਬੱਚੇ? ਰਿਫਲੈਕਸ਼ਨ ਜਿੱਦਾਂ ਬਵੈਸਟਰਸ ਲਾਅ ਆ, ਤੁਸੀਂ ਦੇਖਿਆ ਹੋਣਾ ਰੀਸੈਂਟਲੀ ਜਿਹੜਾ ਟੈਸਟ ਹੋਇਆ ਬੱਚੇ, ਮੈਂ ਬਵੈਸਟਰਸ ਲਾਅ ਟੈਸਟ ਦੇ ਵਿੱਚ ਪਾਇਆ ਸੀ ਕਿਉਂਕਿ ਮੈਂ ਬੱਚਿਆਂ ਨੂੰ ਸੁਜੈਸਟ ਕੀਤਾ ਕਿ ਇਹ ਟੌਪਿਕ ਪੜ੍ਹ ਲਓ। ਅਗਰ ਬੱਚੇ ਤੁਹਾਨੂੰ ਡਿਫੀਕਲਟ ਲੱਗ ਰਹੀ ਹੈ Physics, ਬਹੁਤ ਡਿਫੀਕਲਟ ਲੱਗ ਰਹੀ ਆ, ਤਾਂ ਸਕੈਟਰਿੰਗ ਜਿਹੜੀ ਪੋਲਰਾਈਜੇਸ਼ਨ ਆ ਚੰਗੀ ਤਰ੍ਹਾਂ ਨਾਲ ਛੱਡ ਜਾਓ, ਹੈ ਨਾ? ਅਗਰ ਬੱਚੇ ਤੁਸੀਂ ਪੜ੍ਹ ਕੇ ਜਾ ਰਹੇ ਆ ਪੋਲਰਾਈਜੇਸ਼ਨ, ਤਾਂ Reduced syllabus ਨੂੰ ਭੁੱਲ ਜਾਓ ਥੋੜ੍ਹਾ ਜਿਹਾ, ਇਹਨੂੰ ਅੱਛੇ ਤਰੀਕੇ ਨਾਲ ਪੜ੍ਹ ਲਓ ਕਿਉਂਕਿ ਬੱਚੇ ਸਾਰੇ ਟੌਪਿਕ ਆਪਸ ਵਿੱਚ ਰਿਲੇਟ ਕਰਦੇ ਆ, ਹੈ ਨਾ? ਅਗਰ ਤੁਸੀਂ ਵਿੱਚੋਂ ਵਿੱਚੋਂ ਪੜ੍ਹੋਗੇ ਤਾਂ ਪੋਲਰਾਈਜੇਸ਼ਨ ਘੱਟ ਸਮਝ ਆਏਗੀ। ਸੋ ਸਿਰਫ ਪੋਲਰਾਈਜੇਸ਼ਨ ਦੀ ਡੈਫੀਨੇਸ਼ਨ ਬਚ ਗਈ ਜਾਂ ਪੋਲਰਾਈਜੇਸ਼ਨ ਦੀ ਪੋਲਰਾਈਡਰਸ ਐਕਸੈਟਰਾ ਬਚ ਗਏ, ਅਦਰਵਾਈਜ਼ ਸਾਰਾ syllabus, ਸਾਰਾ ਟੌਪਿਕ ਹੀ ਇਹ ਘੱਟ ਆ ਤੁਹਾਡਾ। ਸੋ ਜਿਨ੍ਹਾਂ ਦਾ ਟਾਰਗੇਟ ਸੱਤਰ ਆਊਟ ਆਫ ਸੱਤਰ ਵਾਲਾ ਬੱਚੇ, ਪੋਲਰਾਈਜੇਸ਼ਨ ਸਾਰੀ ਪੜ੍ਹ ਜਾਓ। ਜਿਨ੍ਹਾਂ ਨੇ ਔਖੀ ਲੱਗਦੀ ਹੈ Physics, ਉਹ ਪੋਲਰਾਈਜੇਸ਼ਨ ਸਾਰੀ ਦੀ ਸਾਰੀ ਛੱਡ ਜਾਓ, ਠੀਕ ਹੈ ਜੀ। ਹੁਣ ਆ ਜਾਓ ਸੈਵਨਥ ਔਰ ਏਟਥ ਯੂਨਿਟ। ਬੱਚੇ, ਮੈਂ ਕੰਬਾਈਨ ਕਰ ਦਿੱਤਾ ਸੈਵਨਥ ਔਰ ਏਟਥ ਯੂਨਿਟ।
ਇਹਦੇ ਵਿੱਚ ਡੇਵਿਸਨ ਜਰਮਰ ਐਕਸਪੈਰੀਮੈਂਟ ਆ, ਅਦਰਵਾਈਜ਼ ਵੈਸੇ ਵੀ ਕਦੇ ਇਹ ਐਗਜ਼ਾਮ ਦੇ ਵਿੱਚ ਪੰਜਾਬ ਬੋਰਡ 'ਚ ਕਦੇ ਨਹੀਂ ਆਇਆ, ਠੀਕ ਹੈ। ਹੁਣ ਕੱਟ ਵੀ ਹੋ ਗਿਆ, ਮਤਲਬ ਕੋਈ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਸੋ ਇਹ ਕੁਛ ਟੌਪਿਕ ਅਸੀਂ ਨਹੀਂ ਕਰਨਾ। ਏਟਥ ਯੂਨਿਟ ਦੇ ਵਿੱਚੋਂ ਬੱਚੇ, ਆ ਸੈਵਨਥ ਯੂਨਿਟ ਦਾ ਟੌਪਿਕ ਸੀ। ਏਟਥ ਯੂਨਿਟ ਦੇ ਵਿੱਚੋਂ ਬੱਚੇ ਰੇਡੀਓ ਐਕਟਿਵ ਡਿਕੇ ਲਾਅ ਨਹੀਂ ਕਰਨਾ, ਠੀਕ ਹੈ। ਜਿਹੜਾ ਡਿਸਇੰਟੀਗ੍ਰੇਸ਼ਨ ਲਾਅ ਆ, ਉਹ ਅਸੀਂ ਨਹੀਂ ਕਰਨਾ। So next, alpha beta gamma decay ਅਸੀਂ ਨਹੀਂ ਕਰਨਾ। ਸੋ ਇਹ ਟੌਪਿਕਸ ਕੁਛ ਇੱਕ ਟੌਪਿਕਸ ਆ ਬੱਚੇ। ਇਹ ਵੀ ਇੰਪੋਰਟੈਂਟ ਟੌਪਿਕ ਸੀਗਾ, ਤੁਹਾਨੂੰ ਕਹਿ ਲਓ ਹੈਲਪਿੰਗ ਬੁੱਕਸ ਦੇ ਵਿੱਚ ਵੀ ਕਾਫੀ ਵਾਰ ਮਿਲ ਜੇਗਾ। ਈਵਨ ਅਗਰ ਟੈਨ ਈਅਰ ਉਠਾ ਕੇ ਦੇਖੋ ਤਾਂ ਵੀ ਇਹ ਕੁਐਸਚਨ ਬਹੁਤ ਵਾਰੀ ਜਿਹੜਾ ਰਿਪੀਟ ਹੋਇਆ ਹੋਇਆ ਇੰਟੀਗ੍ਰੇਸ਼ਨ ਵਾਲਾ। ਸੋ ਇਹ ਅਸੀਂ ਨਹੀਂ ਕਰਨਾ। ਕਲੀਅਰ ਹੋ ਗਿਆ? ਸੋ ਇੱਦਾਂ ਦਾ ਕੁਝ ਗ੍ਰਾਫ ਬੱਚੇ ਇਹਦੇ ਵਿੱਚ ਬਣਦਾ ਆ, n is equals to N naught e raise to the power minus, ਹੈ ਨਾ। ਸੋ ਇਹ ਟੌਪਿਕ ਜਿਹੜਾ ਅਸੀਂ ਹੁਣ ਨਹੀਂ ਕਰਨਾ ਕਿਉਂਕਿ ਸਾਡੇ syllabus ਦੇ ਵਿੱਚ ਮੈਂਸ਼ਨ ਨਹੀਂ ਆ। ਹੁਣ ਬੱਚੇ ਨਾਈਨਥ ਯੂਨਿਟ ਦੇ ਵਿੱਚ ਆ ਜਾਓ। ਨਾਈਨਥ ਯੂਨਿਟ ਨੂੰ ਲੈ ਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਕਨਫਿਊਜ਼ਨ ਰਹਿੰਦੀ ਆ। ਬੱਚੇ, ਨਾਈਨਥ ਯੂਨਿਟ ਆ, ਇਹਦੇ ਵਿੱਚੋਂ V I characteristics of L E D, ਹੈ ਨਾ, ਲਾਈਟ ਅਮਿਟਿੰਗ ਡਾਇਓਡ, ਇਹ ਅਸੀਂ ਨਹੀਂ ਕਰਨਾ। ਫੋਟੋ ਡਾਇਓਡ ਨਹੀਂ ਕਰਨਾ, ਸੋਲਰ ਸੈੱਲ ਨਹੀਂ ਕਰਨੇ। ਬਟ ਇਹ ਕੁਐਸਚਨਸ ਬੱਚੇ ਇੱਦਾਂ ਦੇ ਕੁਐਸਚਨਸ ਆ, ਅਗਰ ਇੱਕ ਨੰਬਰ ਦਾ ਕਿਤੇ ਐਮ ਸੀ ਕਿਊਜ਼ ਦੇ ਵਿੱਚ ਪੁੱਛ ਲਿਆ ਜਾਵੇ ਤਾਂ ਸਿਰਫ ਐਮ ਸੀ ਕਿਊਜ਼ ਦੇ ਲਈ ਇਹਨੂੰ ਪ੍ਰਿਪੇਅਰ ਕਰਨਾ ਤਾਂ ਕਰ ਲਓ, ਅਦਰਵਾਈਜ਼ ਬੱਚੇ ਇਹ 'ਚੋਂ ਕੁਐਸਚਨ ਨਹੀਂ ਬਣ ਸਕਦਾ। ਅਗੇਨ ਬੱਚੇ ਸੁਜੈਸਟ ਕਰ ਰਹੀ ਹਾਂ, ਧਿਆਨ ਨਾਲ ਸੁਣ ਲਓ। ਸੱਤਰ ਆਊਟ ਆਫ ਸੱਤਰ ਵਾਲੇ ਬੱਚੇ ਹਲਕਾ ਫੁਲਕਾ ਇਹਨੂੰ ਰੀਡ ਆਊਟ ਕਰ ਲਓ। ਜਿਨ੍ਹਾਂ ਨੂੰ ਡਿਫੀਕਲਟ ਲੱਗਦੀ Physics, ਨਹੀਂ ਅਸੀਂ ਆਲਤੂ ਫਾਲਤੂ ਕੁਐਸਚਨਸ ਕਰਨਾ ਚਾਹੁੰਦੇ, ਤਾਂ ਇਹ ਟੌਪਿਕ ਟੋਟਲੀ ਛੱਡ ਦਿਓ। ਜ਼ੀਨਰ ਡਾਇਓਡ ਬੱਚੇ ਤੁਸੀਂ ਛੱਡ ਕੇ ਜਾ ਸਕਦੇ ਆ, ਨਹੀਂ ਆਏਗਾ ਐਗਜ਼ਾਮ ਦੇ ਵਿੱਚ। Zener diode as a voltage regulator ਵੀ ਨਹੀਂ ਆਏਗਾ, ਹੈ ਨਾ। ਸੋ ਇਹ ਟੌਪਿਕ ਜਿਹੜੇ ਆ ਤੁਹਾਡੇ syllabus ਦੇ ਵਿੱਚ ਹੁਣ ਨਹੀਂ ਆ। ਸੋ I hope ਬੱਚੇ ਇਸ ਵੀਡੀਓ ਤੋਂ ਤੁਹਾਨੂੰ ਸਾਰੇ ਕੁਐਸਚਨਸ ਕਲੀਅਰ ਹੋ ਗਏ ਹੋਣਗੇ, ਕਿਹੜੇ ਕਿਹੜੇ ਟੌਪਿਕਸ ਅਸੀਂ ਆਪਣੀ ਬੋਰਡ ਦੇ ਐਗਜ਼ਾਮ ਦੇ ਲਈ ਪ੍ਰਿਪੇਅਰ ਨਹੀਂ ਕਰਨੇ। ਅੱਛਾ ਬੱਚੇ, ਨਾਈਨਥ ਯੂਨਿਟ ਦੇ ਵਿੱਚੋਂ ਰੈਕਟੀਫਾਇਰ ਅੱਛੀ ਤਰੀਕੇ ਨਾਲ ਕਰ ਲਓ, ਡਿਫਰੈਂਸਿਸ ਅੱਛੀ ਤਰ੍ਹਾਂ ਨਾਲ ਕਰ ਲਓ, ਪੀ ਤੇ ਐਨ ਦੇ ਵਿੱਚ ਡਿਫਰੈਂਸ ਹੈ ਨਾ, ਇੰਟਰਿੰਸਿਕ ਤੇ ਐਕਸਟ੍ਰਿੰਸਿਕ ਦੇ ਵਿੱਚ ਜਿਹੜਾ ਇਹਦੇ ਵਿੱਚ ਐਨਰਜੀ ਬੈਂਡ ਵਾਲਾ ਇੱਕ ਟੌਪਿਕ ਆ, ਪੀ ਐਨ ਜੰਕਸ਼ਨ ਆ, ਫਾਰਵਰਡ ਵਾਈਜ਼, ਰਿਵਰਸ ਵਾਈਜ਼, ਉਹ ਅੱਛੀ ਤਰੀਕੇ ਨਾਲ ਕਰ ਲਓ ਬੱਚੇ, ਇਹ ਚੈਪਟਰ ਕੰਪਲੀਟ ਹੋ ਜਾਏਗਾ। ਨਾਈਨਥ ਯੂਨਿਟ ਬਹੁਤ ਛੋਟਾ ਜਿਹਾ ਟੌਪਿਕ ਹੈ, ਯੂਨਿਟ ਹੈ ਔਰ ਸਕੋਰਿੰਗ ਹੈ, ਈਜ਼ੀਲੀ ਸਕੋਰ ਕਰ ਸਕਦੇ ਹਾਂ। ਸੋ ਵੀਡੀਓ ਅੱਛੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਮੈਕਸਿਮਮ ਸ਼ੇਅਰ ਕਰ ਦਿਓ। ਜੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਬੱਚੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਠੀਕ ਹੈ ਜੀ। ਸੋ ਬੱਚੇ ਕੋਈ ਵੀ ਡਾਊਟ ਹੋਵੇ ਕਮੈਂਟ ਸੈਕਸ਼ਨ 'ਚ ਜ਼ਰੂਰ ਪੁੱਛ ਲੈਣਾ। Thank you so much.